MunawarFaruqui ਨੇ ਸ਼ਾਇਦ ਵਿਵਾਦਾਂ ਦੇ ਨਾਲ ਡੂੰਘਾ ਰਿਸ਼ਤਾ ਜੋੜ ਲਿਆ। ਬਿਗ ਬੋਸ 17 ਦੇ ਵਿਨਰ ਮੁਨੱਵਰ ਇੱਕ ਵਾਰ ਫੇਰ ਤੋਂ ਮੁਸੀਬਤ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਇਸ ਵਾਰ ਉਹਨਾਂ ਦੇ ਸ਼ੋਅ ਹਫਤਾ ਵਸੂਲੀ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਵਾਰ ਵੀ ਉਹਨਾਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਅਤੇ ਅਸ਼ਲੀਲਤਾ ਫੈਲਾਉਣ ਦੇ ਦੋਸ਼ ਲੱਗੇ ਨੇ। ਸ਼ੋਅ ਹਫਤਾ ਵਸੂਲੀ ਦੇ ਵਿੱਚ ਉਹਨਾਂ ਦੇ ਕਮੈਂਟ ਨੇ ਸੋਸ਼ਲ ਮੀਡੀਆ ਦੇ ਉੱਤੇ ਹੰਗਾਮਾ ਮਚਾ ਦਿੱਤਾ। ਖਾਸ ਗੱਲ ਇਹ ਹੈ ਕਿ ਲੋਕਾਂ ਨੇ ਇਸ ਸ਼ੋਅ ਦਾ ਕੰਪੈਰੀਜ਼ਨ ਸਮੇਂ ਰੈਨਾ ਦੇ ਸ਼ੋਅ ਇੰਡੀਆਜ਼ ਗੋਟ ਲੇਟੈਂਟ ਦੇ ਨਾਲ ਕੀਤਾ ਹੈ। ਹੁਣ ਜਿੱਥੇ ਰੈਨਾ ਦਾ ਸ਼ੋਅ ਡਾਰਕ ਮਸਾਲੇ ਲਈ ਮਸ਼ਹੂਰ ਹੋ ਰਿਹਾ ਹੈ, ਉੱਥੇ ਹੀ ਮੁਨੱਵਰ ਦਾ ਸ਼ੋਅ ਵਿਵਾਦਾਂ ਦੀ ਫੈਕਟਰੀ ਬਣ ਚੁੱਕਿਆ ਹੈ। ਦੱਸ ਦਈਏ ਕਿ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸੋਸ਼ਲ ਮੀਡੀਆ ਤੇ ਡਿਬੇਟ ਵੀ ਚੱਲ ਰਹੀ ਹੈ। ਲੋਕ ਕਹਿ ਰਹੇ ਨੇ ਕਿ ਮੁਨੱਵਰ ਨੂੰ ਕਾਮੇਡੀ ਕਰਨੀ ਚਾਹੀਦੀ ਹੈ ਜਾਂ ਫਿਰ ਅਦਾਲਤ ਦੇ ਵਿੱਚ ਸਫਾਈ ਦੇਣੀ ਚਾਹੀਦੀ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਮੁਨੱਵਰ ਫਾਰੂਕੀ ਕਿਸੇ ਵਿਵਾਦ ਦੇ ਵਿੱਚ ਫਸੇ ਹੋਣ। ਇਸ ਤੋਂ ਪਹਿਲਾਂ ਵੀ ਉਹ ਕੋਂਕਣੀ ਭਾਈਚਾਰੇ ਤੇ ਆਪਣੀ ਟਿੱਪਣੀ ਨੂੰ ਲੈ ਕੇ ਮੁਸੀਬਤ ਦੇ ਵਿੱਚ ਘਿਰ ਗਏ ਸੀ, ਫਿਰ ਉਹਨਾਂ ਨੂੰ ਮੁਆਫੀ ਵੀ ਮੰਗਣੀ ਪਈ ਸੀ। ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵਾਰ ਵੀ ਮੁਨੱਵਰ ਸੋਸ਼ਲ ਮੀਡੀਆ ਤੇ ਮੁਆਫੀ ਮੰਗ ਕੇ ਮਾਮਲਾ ਸੁਲਝਾ ਲੈਂਦੇ ਨੇ ਜਾਂ ਕਿ ਹਫਤਾ ਵਸੂਲੀ ਸੱਚਮੁੱਚ ਉਹਨਾਂ ਤੇ ਭਾਰੀ ਪੈਣ ਵਾਲਾ ਹੈ।